ਮੈਡਮ ਕੀ ਨਾਮ ਆ ਤੁਹਾਡਾ?
ਮੇਰਾ ਨਾਂ ਜਸਵਿੰਦਰ ਕੌਰ ਆ।
ਆ ਮਾਰਕੁੱਟ ਹੋਈ ਹੈ ਸਿਵਲ ਹਸਪਤਾਲ ਹੈ ਕੀ ਕਾਰਨ ਹੈ ਇਹ?
ਭਾਜੀ ਮੈਂ ਭਈਆ 'ਚ ਰਹਿੰਦੀ ਹਾਂ ਕਿਰਾਏ 'ਤੇ।
ਅੱਛਾ ਜੀ।
ਉਹ ਭਈਆ ਰਾਣੀ ਨੇ ਮੇਰਾ ਸਿਰ ਪਾੜਤਾ ਅੱਜ। ਕਿੰਨੇ ਦਿਨ ਹੋ ਗਏ ਇੱਦਾਂ ਹੀ ਕਲਾ ਕਰਦੀ ਇੱਦਾਂ ਹੀ ਕਲਾ। ਉਹ ਮੇਰਾ ਬੱਚਾ ਸੀ ਨਿੱਕਾ, ਉਹ ਟੂਟੀ ਖੋਲਤੀ। ਟੂਟੀ ਖੋਲਣ ਦੇ ਕਾਰਨ ਉਹਨੂੰ ਪੈ ਗਈ। ਮੈਂ ਉਹਨੂੰ ਇੰਨੇ ਕਿਹਾ, ਮੈਂ ਕਿਹਾ ਨਿੱਕਾ ਆ, ਉਹਨੂੰ ਕਾਹਤੇ ਦਬਕਾ ਮਾਰਦੀ। ਮੈਨੂੰ ਕਹਿੰਦੀ ਤੂੰ ਤਾਂ ਰੰਡੀ ਆ, ਤੂੰ ਤਾਂ ਬਹੁਤ ਕਰੀ ਹੈ, ਤੂੰ ਤਾਂ ਐਸੀ ਮੇਰੇ ਮਾਰਨ ਪਈ। ਮੈਂ ਮਾਰਨ ਦੀ ਬਜਾਏ ਮੈਂ ਉਹਦੇ ਇਕੱਲਾ ਹੀ ਉਹਨੇ ਮੇਰੇ ਸਿਰ ਹੀ ਪਾੜ ਸਿੱਟਿਆ ਉਹਨੇ ਮੇਰਾ।
ਕੀ ਨਾਮ ਆ ਉਹ ਪ੍ਰਵਾਸੀ ਦਾ?
ਉਹਦਾ ਅੰਜਲੀ, ਉਹਦੇ ਘਰ ਵਾਲੇ ਦਾ ਨਾਂ ਚੰਦਨ ਕੁਮਾਰ ਆ।
ਰਹਿੰਦੇ ਕਿੱਥੇ ਇਹ?
ਇਹ ਪਿੰਡ ਪਲਾਹੀ।
ਲਾਈ ਪੈਂਦਾ ਜਿੱਥੇ ਅਸੀਂ ਮੈਂ ਵੀ ਰੈਂਟ ਤੇ ਰਹਿੰਦਾ।
ਤੇ ਗੱਲਬਾਤ ਕੀ ਹੋਈ? ਕਾਰਨ ਕੀ ਹੋਇਆ ਤੁਹਾਡਾ ਲੜਾਈ ਦਾ?
ਕਾਰਨ ਬਸ ਆਹ ਨਿਆਣਿਆਂ ਦੀਆਂ ਲੜਾਈਆਂ ਕੁਛ ਏਦਾਂ ਹੀ ਪਾਣੀ ਦੇ ਝਗੜੇ ਬਸ ਰੋਜ਼। ਹੁਣ ਤਾਂ ਚਾਰ ਦਿਨ ਹੋ ਗਏ ਅਸੀਂ ਰੋਟੀ ਨਹੀਂ ਖਾ ਕੇ ਦੇਖੀ ਭਰਾ, ਇੰਨੀ ਲੜਾਈ ਕਰਦੀ
ਕਿੰਨੇ ਜਣਿਆਂ ਨੇ ਹਮਲਾ ਕੀਤਾ ਤੁਹਾਡੇ ਤੇ?
ਦੋ ਦੋ ਜਾਣੀਆਂ ਨੇ।
ਆ। ਹੈਂ।
ਕਿੰਨੇ ਜਾਣੇ ਸੀਗੇ ਤੁਹਾਡੇ ਮਾਰਕੁੱਟ ਕਰਨ ਵਾਲੇ?
ਦੋ ਜਾਣੀਆਂ, ਦੋ ਭੈਣਾਂ, ਦੋਨੇ
ਦੋਨੇ ਲੇਡੀ ਸੀ?
ਹਾਂਜੀ।
ਭੈਣਾਂ ਸੀ ਦੋਨੇ ਹੀ।
ਤੇ ਮਾਰਿਆ ਕੀ ਤੁਹਾਡੇ ਸਿਰ 'ਚ?
ਮੱਗ ਸੀ ਉਹਦੇ ਹੱਥ 'ਚ, ਉਹਨੂੰ ਉਹੀ ਐਡੀ ਜ਼ੋਰ ਨਾਲ ਮਾਰਿਆ ਕਿ ਮੇਰੇ ਖੂਨੋਂ ਹੀ ਖੂਨ ਨਿਕਲ ਗਿਆ, ਮੈਨੂੰ ਤਾਂ ਪਤਾ ਵੀ ਨਹੀਂ ਲੱਗਾ।
ਕਿੰਨੇ ਚਿਰ ਦਾ ਬੱਚਾ ਤੁਹਾਡਾ?
ਕਦੋਂ ਮੇਰਾ ਬੱਚਾ ਅੱਠ ਕੁ ਸਾਲ ਦਾ ਹੈ, ਐਡਾ ਛੋਟਾ ਜਿਹਾ ਬੱਚਾ ਆ ਮੇਰਾ, ਵੱਡਾ ਨਹੀਂ ਹੈਗਾ।
ਨਹੀਂ ਅੱਗੇ ਵੀ ਤੁਹਾਡਾ ਲੜਾਈ ਝਗੜਾ ਹੋ ਚੁੱਕਾ ਨਾਲ ਕੋਈ?
ਬਹੁਤ ਭਾਜੀ ਤੁਸੀਂ ਪੁੱਛ ਨਾ, ਹੁਣ ਤਾਂ ਚਾਰ ਦਿਨ ਹੋ ਗਏ।
ਬਹੁਤ ਵਾਰੀ ਭਾਜੀ ਹੋਇਆ। ਮਾਲਕਾਂ ਨੂੰ ਦੱਸਦੇ ਆ ਪਰ ਮਾਲਕ
ਅਸੀਂ ਮਾਲਕਾਂ ਨੂੰ ਬਹੁਤ ਕਿਹਾ ਇਹਨਾਂ ਨੂੰ ਟਾਲ ਦਿਓ, ਸਾਡੀ ਨਹੀਂ ਸੁਣੀ ਮਾਲਕਾਂ ਨੇ।
ਮਾਲਕ ਮਕਾਨ ਮਾਲਕ ਦਾ ਕੀ ਨਾਮ ਆ?
ਮਾਲਕ ਦਾ ਨਾਂ ਹਰਭਜਨ ਲਾ ਲਿਆ, ਪਿਆਰੇ ਪੁੱ- ਪੁੱਤਰ ਪਿਆਰਾ ਸਿੰਘ।
ਕਿੰਨ ਕਿੰਨੀ ਵਾਰ ਕਹਿ ਚੁੱਕੇ ਮਕਾਨ ਮਾਲਕ ਨੂੰ ਤੁਸੀਂ?
ਉਹਨੇ ਸਾਡੇ ਅਸੀਂ ਬਹੁਤ ਵਾਰੀ ਕਿਹਾ, ਹੁਣ ਵੀ ਉਹ ਰਹਿ ਕੇ ਗਿਆ ਬਾਹਰੋਂ ਆ ਕੇ ਕਹੀ ਜਾਵੇ ਪਿਆਰ ਨਾਲ ਰਹੋ, ਪਿਆਰ ਨਾਲ।
ਉਹ ਕਹੀ ਜਾਂਦੇ ਪਿਆਰ ਨਾਲ ਰਹੀ ਜਾਓ।
ਤੁਹਾਨੂੰ ਪਤਾ ਪ੍ਰਵਾਸੀ ਪਿਆਰ ਨਾਲ ਰਹੀ ਰਹਿ ਸਕਦੇ। ਇਹਨਾਂ ਨੇ ਬਹੁਤ ਸਾਨੂੰ ਹੁਣ ਬਹੁਤ ਜ਼ਿਆਦਾ ਸਤਾਤਾ ਸੀ। ਪਰਸੋਂ ਵੀ ਇੰਨਾ ਲੜੀਆਂ, ਅਸੀਂ ਤਾਂ ਕੁਛ ਕਿਹਾ ਵੀ ਨਹੀਂ ਸੀਗਾ ਇਹਨਾਂ ਨੂੰ। ਪਰਸੋਂ ਵੀ ਅਸੀਂ ਹਾਲੇ ਰਿਸ਼ਤੇਦਾਰਾਂ ਤੋਂ ਗਏ ਆ, ਜਾਣ ਦੀ ਦੇਰ ਹੋਈ ਮੋਹਰੇ ਕਾਲਾ ਪਾ ਕੇ ਬਹਿ ਗਈ। ਉਹਦੀ ਭੈਣ ਆਈ ਹੈ।
ਕਿੰਨੇ ਟਾਂਕੇ ਲੱਗੇ ਆ ਤੁਹਾਡੇ?
ਮੇਰੇ ਦੋ ਟਾਂਕੇ ਲੱਗੇ ਇਸ ਵੇਲੇ।
ਤੇ ਕੈਮਰੇ ਵਗੈਰਾ ਹੈਗੇ ਉੱਥੇ ਜਿੱਥੇ ਲੜਾਈ ਹੋਈ ਹੈ?
ਨਹੀਂ ਜੀ ਕੈਮਰੇ
ਕੈਮਰਾ ਨਹੀਂ ਹੈ ਨਹੀਂ ਭਰਾ, ਉੱਥੇ ਕੈਮਰਾ ਨਹੀਂ ਹੈਗਾ।
ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਸੀ ਮੌਕੇ ਤੇ?
ਮੈਂ ਹੁਣ ਆਏ ਆ ਜੀ ਇੱਥੇ ਲੈ ਕੇ ਸਿਵਲ
ਨਹੀਂ ਹੁਣ ਆਏ ਆ, ਅੱਜ ਅਸੀਂ ਉਦੋਂ ਦੀ ਕੁਝ ਨਹੀਂ ਕੀਤਾ, ਹੁਣ ਹੁਣ ਕਰਨ ਆਏ ਆ।
ਹਾਂ ਹੁਣ ਪਰਚਾ ਕਟਾਇਆ ਆ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਨਸਾਫ ਚਾਹੀਦਾ ਸਾਨੂੰ, ਇਹ ਬਈਆਂ ਨੇ ਸਾਨੂੰ ਬਹੁਤ ਦੁਖੀ ਕੀਤਾ ਆ।
क्या नाम है आपका?
अंजलि देवी नाम है।
और सिविल अस्पताल में दाखिल हो क्या कारण है?
हम लोग को कूटा है हम लोग मिल के सब कोई।
किसने मारा आपको?
जो पलाई पिंड के जनानी लोग मिल के कूटा है।
बात क्या हुई थी सारी?
बात हुआ था वो लोग पानी भर के हट गया।
मैं पानी भरने के उनका नहीं आना टूटी खोल के छोड़ दिया। मैं बोला बंद कर। वो बोल रही कैसे ए करके बोल रही है हरामदी रंडी। मैं बोला कि तेरे गाली दिया। तो बोल रही है कि क्यों बस हमको थप्पड़ मार दी, मैं भी मग्गी चला दी। हमको ज़ोर से थप्पड़ मारी यहाँ पर। थप्पड़ मार, मैं अपने घर वाला के फ़ोन कराने जा रही आठ दस जनाने मिल के हमको कूटा है घर के सारे कोई मिल के तो घर वाला आया तो छुड़ाया उधर से।
नहीं वो तो आपके ऊपर रोप लगा रहे हैं भी आपकी सिस्टर थी और आप थे
नहीं, मेरे सिस्टर कुछ नहीं बोला है, वो तो रो रही थी।
हम्म।
उन्होंने बोला कि आपने पांच सात बंदों ने इकट्ठे होकर जग जग से हमला किया।
कोई नहीं था, उनका बंदा दो था, उनका घर वाला उनका पूरी था, मेरा कोई नहीं था। मेरी छोटी बहन तो वो भी बिहार से आई और रो रही थी। हमको जब पहले से वो हमारे न्याना का सिर फाड़ दी थी, मेरे के भी मारी थी मग्गी चला के पहले भी।
पहले भी लड़ाई हुई आपकी कभी? पहले कंप्लेंट की थी आपने कोई?
हम कुछ नहीं किए थे, हम बोला कि चलो ऐसा ही तो हो जाएगा। वो बार बार अंकल उनको बोल रहे हैं जाने के लिए मकान मालिक तो आकर के हमको बार बार कूट रही है, मार रही है, बार बार धमकी दे रही है बोल रही छः बजे बोल रही है कि टूटा है एक और तोड़ दूंगे, यहाँ पर सब कोई मिल के मारा है यहाँ पर सबके जने
कितने बजे लड़ाई हुई थी आपकी? तो छः बजे छः बजे लड़ाई हुई आपकी, आठ बजे हॉस्पिटल आ रहे हो आप।
हम लोग बैठ कर, मेरे पास कोई नहीं था, मेरे घर वाला भी नहीं थे, हम बैठ के रो रहे थे।
मकान मालिक को आपने बताया इस इसी बारे में?
हाँ जी बताए, मकान मालिक जहाँ बोल रहा है, बोल रहे कोई नहीं, हम आए तुम्हारे साथ।
क्या मांग करते हो प्रशासन से आप?
क्या कि मेरा इंसाफ चाहिए कि मेरे के पहले से प्रॉब्लम है यहाँ पर पहले से दिक्कत है हमको बार बार मारती है बार बार कूटती है।